ਦੀ ਗੱਲ ਆ, ਅੱਜ ਅਸੀਂ ਪਾੜੇ ਦੀ ਮੰਜੀ ਹਯਾਤ ਨਗਰ ਜ਼ੋਨ ਤੋਂ ਵੀ ਚੁੱਕੀ ਆ ਤੇ ਉਹਦੇ ਮਾਸੀ ਦੇ ਮੁੰਡੇ ਨੂੰ ਠੋਕ ਕੇ ਹਰਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਲੰਬੜਦਾਰ, ਪਿੰਡ ਹਮਰਾਜਪੁਰ, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਆਪ ਸਭ ਸੰਗਤਾਂ ਦਾ, ਜਿਹੜੇ ਜ਼ੋਨ ਨੰਬਰ ਛੇ ਹਯਾਤ ਨਗਰ ਦੇ ਅਧੀਨ ਪਿੰਡ ਆਉਂਦੇ ਸੀ, ਉਹਨਾਂ ਵਿੱਚ ਮੇਰੀ ਸਰਦਾਰਨੀ ਸ਼੍ਰੀ ਸਰਦਾਰਨੀ ਅਕਵਿੰਦਰ ਕੌਰ ਜੀ ਨੂੰ ਭਾਰੀ ਬਹੁਮਤ ਨਾਲ ਆਪ ਸਭ ਨੇ ਵੋਟ ਪਾ ਕੇ ਜਿਤਾਇਆ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਅਤੇ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਮੈਂ ਜਿੰਨੀਆਂ ਵੀ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਔਰ ਉਸਾਰੂ ਕੰਮ ਨੇ, ਉਹਨਾਂ ਨੂੰ ਤਨਦੇਹੀ ਨਾਲ ਨਿਭਾਵਾਂਗਾ, ਕਿਉਂਕਿ ਸਾਡੇ ਆਪਣੇ ਜਿਹੜੇ ਪਾਰਟੀ ਦੇ ਨੇਤਾ ਸ਼੍ਰੀ ਰਮਨ ਬਹਿਲ ਜੀ ਨੇ, ਉਹ ਇੱਕ ਵਧੀਆ ਸੁਲਝੇ ਹੋਏ, ਇਮਾਨਦਾਰ, ਨਿਧੜਕ ਅਤੇ ਬਹੁਤ ਹੀ ਵਧੀਆ ਸੁਭਾਅ ਦੇ ਇਨਸਾਨ ਨੇ। ਉਹਨਾਂ ਨੇ ਸਾਨੂੰ ਇੱਕ ਵਧੀਆ ਰਸਤੇ ਤੇ ਚੱਲਣ ਦੀ ਆਦਤ ਪਾਈ ਹੋਈ ਹੈ। ਅਸੀਂ ਨਾ ਤਾਂ ਕਿਸੇ ਦਾ ਧੱਕਾ ਕਰਨਾ ਔਰ ਨਾ ਹੀ ਕਿਸੇ ਦਾ ਧੱਕਾ ਸਹਿਣਾ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਉਂਦਾ ਔਰ ਜਿੰਨੇ ਵੀ ਤੁਹਾਡੇ ਕੰਮ ਹੋਣਗੇ, ਅਸੀਂ ਥੋੜ੍ਹੇ ਹੀ ਦਿਨਾਂ ਵਿੱਚ, ਇੱਕ ਦੋ ਦਿਨਾਂ ਤੋਂ ਬਾਅਦ ਧੰਨਵਾਦੀ ਦੌਰਾ ਸ਼ੁਰੂ ਕਰ ਲਾਂਗੇ ਔਰ ਹਰ ਪਿੰਡ ਜਾ ਕੇ ਤੁਹਾਡੀਆਂ ਸਾਰਿਆਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਇਹ ਮੇਰੇ ਚੌਂਹਠ ਪਿੰਡਾਂ 'ਚ ਆਉਣ ਹੋਣਗੀਆਂ, ਆਪਾਂ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿਵਾਉਂਦੇ ਹਾਂ। ਮੈਂ ਜ਼ਿਆਦਾ ਨਹੀਂ ਕਹਿੰਦਾ, ਮੈਂ ਆਪ ਸਭ ਜੀ ਦਾ ਇੱਕ ਵਾਰੀ ਫੇਰ ਕੋਟ ਕੋਟ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਹਰ ਪਿੰਡ ਵਿੱਚੋਂ ਵੱਡੀ ਲੀਡ ਦੇ ਕੇ ਦਾਸ ਦਾ ਮਾਣ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।